ਡਿੰਪਲ।
ਹਾਂਜੀ।
ਇੱਧਰ ਆਈਂ। ਐ ਕਰ, ਮੇਰੀ ਪੇ ਆ ਗਈ ਸੀਗੀ।
ਅੱਛਾ।
ਤੂੰ ਆ ਨਾ 10,000 ਰੁਪਏ ਫੜ ਆ, ਇਹਦੇ ਚ ਨਾ ਦੁੱਧ ਵਾਲੇ ਨੂੰ ਦੇ ਦੀਂ।
ਹਾਂਜੀ।
ਤੇ ਬੱਚੇ ਦੀ ਫੀਸ।
ਠੀਕ ਹੈ।
ਤੇ ਆ ਲੈ ਤੂੰ 2000 ਰੁਪਏ ਤੇਰੇ ਸੂਟ ਦੇ, ਤੂੰ ਕਹਿ ਰਹੀ ਸੀ ਲੈ ਕੇ ਆਣਾ ਬਾਜ਼ਾਰੋਂ।
ਠੀਕ ਹੈ ਜੀ।
ਹਾਂ, ਮੇਰੇ ਕੋਲ ਬਚ ਗਏ ਬਸ 600-700 ਰੁਪਏ ਬਚ ਗਿਆ।
ਤੇ ਤੁਸੀਂ ਇੰਨੇ ਪੈਸੇ, ਤੁਹਾਡਾ ਗੁਜ਼ਾਰਾ ਹੋ ਜਾਊਗਾ?
ਲੈ, ਗੁਜ਼ਾਰੇ ਨੂੰ ਕੀ ਹੈ ਯਾਰ, ਆਫਿਸ ਜਾਣਾ ਹੁੰਦਾ ਏ, ਰਸਤੇ 'ਚ ਕਿਸੇ ਲਿਫਟ ਮੰਗ ਲੈਂਦੇ ਆ, ਪਹੁੰਚ ਜਾਂਦੇ ਆ, ਕੁਛ ਨਹੀਂ ਹੁੰਦਾ, ਮੇਰਾ ਤਾਂ ਚੱਲ ਜਾਊਗਾ, ਤੁਸੀਂ
ਮੈਂ ਤੁਹਾਨੂੰ ਇਹ ਕਹਿ ਰਹੀ ਸੀ, ਜਿਹੜਾ ਤੁਸੀਂ ਉਹ ਕਿਹਾ ਸੀ ਨਾ, ਉਹ ਇੰਟਰਵਿਊ ਨਾ ਮੇਰੀ ਕਲੀਅਰ ਹੋ ਗਈ ਆ।
ਅੱਛਾ ਜੀ।
ਹਾਂਜੀ।
ਫਿਰ ਤੇ ਮੈਂ ਜੌਬ?
ਬਸ ਉਹ ਕਹਿ ਹੀ ਰਹੇ ਸੀਗੇ ਕਿ ਤੁਸੀਂ ਸਾਨੂੰ ਹਾਂ ਨਾ ਦਾ ਜਵਾਬ ਦੇ ਦਿਓ, ਤੇ ਫਿਰ ਮੈਂ ਕਹਿੰਦੀ ਹਾਂ ਮੈਂ ਜੌਬ ਨਾ ਜੁਆਇਨ ਕਰ ਲਾਂ।
ਲੈ, ਹੋਰ ਲੱਗ ਜਾ ਜੌਬ, ਵਧੀਆ ਗੱਲ ਹੈ, ਇੰਟਰਵਿਊ ਕਲੀਅਰ ਹੈ।
ਨਾਲੇ ਨਾ ਆਪਣਾ ਘਰ ਦਾ ਗੁਜ਼ਾਰਾ ਵਧੀਆ ਹੋ ਜਾਇਆ ਕਰੂਗਾ।
ਹੋਰ ਨਾਲੇ ਸਹਾਰਾ ਲੱਗ ਜਾਊਗਾ ਦੋ ਪੈਸੇ ਨੂੰ।
ਸਹੀ ਗੱਲ ਹੈ, ਹਨਾ? ਚਲੋ ਠੀਕ ਹੈ ਜੀ, ਮੈਂ ਉਹਨਾਂ ਨੂੰ ਹਾਂ ਕਰ ਦਿੰਨੀ ਹਾਂ ਫਿਰ।
ਹਾਂ ਕਰ ਦੇ, ਹਾਂ।
ਠੀਕ ਹੈ।
ਠੀਕ। ਇੱਕ, ਦੋ, ਤਿੰਨ, 2000।
ਓਹੋ। ਸੱਚੀ ਥੱਕ ਗਿਆ ਸੀ ਨਾ ਮੈਂ ਆਫਿਸ ਤੋਂ।
ਡਿੰਪਲ, ਮੇਰੀ ਗੱਲ ਸੁਣ।
ਹਾਂਜੀ।
ਤੇਰੀ ਪੇ ਆ ਗਈ।
ਪਾਣੀ ਵੀ ਨਹੀਂ ਪੀਤਾ ਹਜੇ, ਆਉਂਦੇ ਸਾਰ ਡਿੰਪਲ ਤੇਰੀ ਪੇ ਆ ਗਈ। ਆ ਗਈ ਯਾਰ ਪੇ, ਬੋਲੋ ਕੀ ਕਰਨਾ ਹੈ?
ਯਾਰ, 1000 ਰੁਪਏ ਦੇ, ਘੱਟ ਪੈ ਰਹੇ ਨੇ, ਬਿਜਲੀ ਵਾਲੇ ਨੂੰ ਦੇਣੇ ਨੇ।
ਹੈਲੋ, ਮੈਂ ਤੁਹਾਨੂੰ ਉਦਣ ਵੀ ਪੈਸੇ ਦੇਤੇ ਸੀਗੇ, ਮੇਰੇ ਕੋਲ ਨਹੀਂ ਹੈਗੇ ਬਿਜਲੀ ਬੁਜਲੀ ਵਾਲੇ ਨੂੰ ਦੇਣ ਵਾਸਤੇ। ਜੋ ਕਰਨਾ ਤੁਸੀਂ ਆਪ ਕਰੋ। ਸਾਰਾ ਦਿਨ ਮਿਹਨਤ ਮੈਂ ਕਰਦੀ ਆ, ਸਾਰਾ ਦਿਨ ਉੱਥੇ ਮਰਦੀ ਰਹਿੰਦੀ ਹਾਂ। ਤੁਹਾਨੂੰ ਐ ਪਤਾ ਕਿੰਨੇ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਨੇ, ਕਿੰਨਾ ਬਰਡਨ ਹੁੰਦਾ ਸਿਰ ਤੇ? ਐਵੇਂ ਨਹੀਂ ਉਹ ਟਾਰਗੇਟ 'ਚ ਪੂਰੇ ਹੁੰਦੇ। ਔਰ ਪੈਸੇ ਤੁਸੀਂ ਮਜ਼ੇ ਨਾਲ ਮੰਗ ਰਹੇ ਹੋ। ਮੇਰੇ ਕੋਲ ਨਹੀਂ ਹੈਗੇ ਕੋਈ ਪੈਸੇ ਪੂਸੇ। ਇੰਨਾ ਸ਼ੁਕਰ ਕਰੋ ਕਿ ਜੌਬ ਕਰ ਰਹੀ ਹਾਂ ਬਸ ਮੈਂ। ਹਾਂ।
ਕਮਾਲ ਦੀ ਗੱਲ ਹੈ ਯਾਰ, ਜੋਬ ਵੀ ਮੈਂ ਦਵਾਈ, ਇਹ ਸੀਗਾ ਚਲ ਜੋਬ ਕਰੇ, ਘਰ ਦੇ ਖਰਚੇ ਨੂੰ ਥੋੜਾ ਹੱਥ ਵਟਾਏਗੀ ਮੇਰੇ ਨਾਲ, ਮੇਰਾ ਫਾਇਦਾ ਹੋ ਜਾਊਗਾ। ਇਹ ਤਾਂ ਇੰਨਾ ਮਾਨ ਕਰਦੀ ਆ, ਦੱਸ, ਬੰਦਾ ਕਮਾਵੇ, ਪੂਰੇ ਸਾਰੇ ਟੱਬਰ ਦੇ ਖਰਚੇ ਚੱਕੇ, ਜਵਾਕਾਂ ਦੇ, ਬਿਜਲੀ ਦੇ, ਖਾਣ ਪੀਣ ਦੇ, ਘਰ ਵਾਲੀ ਕਮਾਉਣ ਲੱਗ ਜੇ, ਉਹ ਟਿੱਚ ਨਹੀਂ ਸਮਝਦੀ ਘਰ ਵਾਲੇ ਨੂੰ ਵੀ ਜਿਵੇਂ ਉਹੀ ਸਾਰਾ ਘਰ ਦਾ ਖਰਚਾ ਚੱਕ ਰਹੀ ਹੋਵੇ। ਪਤਾ ਨਹੀਂ ਕੀ ਬਣੂਗਾ, ਇੰਨਾ ਮਾਨ ਕਰਦੀਆਂ ਨੇ ਆਪਣੇ ਪੈਸੇ ਦਾ।